ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਇਸ ਵੇਲੇ ਮੈਂ ਖਲੋਤਾ ਹਾਂ ਆਲੂ ਦੇ ਖੇਤ ਦੇ ਵਿੱਚ ਤੇ ਇਹ ਬੀਜ ਹੈਗਾ ਪੁਖਰਾਜ। ਕਿਸਾਨ ਦੋਸਤੋ, ਆਲੂ ਇਹ ਲੱਗਾ ਹੈ ਲਗਭਗ 10ਵੇਂ ਮਹੀਨੇ ਦੀ 6 ਜਾਂ 7 ਤਰੀਕ ਦਾ, 7 ਤਰੀਕ ਨੂੰ ਜਾਂ 8 ਤਰੀਕ ਨੂੰ ਭਰਿਆ ਹੈ। ਸੋ ਕਿਸਾਨ ਦੋਸਤੋ, ਬੀਜਣ ਵੇਲੇ ਇਸ ਖੇਤ ਦੇ ਵਿੱਚ ਚਾਰ ਬੋਰੀਆਂ DAP ਪਈਆਂ, 10 ਕਿਲੋ ਦਾਣੇਦਾਰ ਸਲਫਰ ਪਿਆ ਹੈ ਤੇ 10 ਕਿਲੋ ਇੱਕ ਪ੍ਰੀਵੀ ਲਾਈਫ ਸਾਇੰਸ ਦਾ ਕਾਰਬਨ ਬੇਸਡ ਪ੍ਰੋਡਕਟ ਆਉਂਦਾ ਜ਼ੀਓਕਸੋਲ, ਉਹ ਪਿਆ ਹੈ। ਆਲੂ ਦੀ ਦਿੱਖ ਸਮੇਂ ਦੇ ਹਿਸਾਬ ਨਾਲ ਪੂਰੀ ਵਧੀਆ ਹੈ। ਥੱਲੇ ਵੀ ਮੈਂ ਪੁੱਟ ਕੇ ਦਾਣੇ ਵੇਖ ਰਿਹਾ ਸੀ, ਐਡੇ ਐਡੇ ਦਾਣੇ ਬਣੇ ਆ ਤੇ ਦਾਣਿਆਂ ਦਾ ਰੰਗ ਬਹੁਤ ਵਧੀਆ ਹੈ। ਹੁਣ ਇਹਨਾਂ ਆਲੂਆਂ ਨੂੰ ਪਾਣੀ ਲੱਗਣ ਵਾਲਾ ਹੈ। ਮੇਰੇ ਆਉਣ ਦਾ ਕਾਰਨ ਕੀ ਹੈ? ਮੈਨੂੰ ਮੇਰੇ ਜ਼ਿਮੀਂਦਾਰ ਭਰਾ ਨੇ ਫੋਨ ਕੀਤਾ ਸੀ ਵੀ ਲੱਗਦਾ ਭਾਜੀ ਆਲੂਆਂ ਨੂੰ ਜਿਹੜੇ ਪੁਰਾਣੇ ਪੱਤੇ ਉਹਨਾਂ ਨੂੰ ਬਲਾਈਟ ਆ ਗਈ ਹੈ, ਤੇ ਮੈਂ ਖੇਤ ਦੇ ਵਿੱਚ ਆ ਕੇ ਦੇਖਿਆ ਹੈ, ਵਾਕਈ ਆਲੂਆਂ ਨੂੰ ਬਲਾਈਟ ਆ ਗਈ। ਕੈਮਰਾਮੈਨ ਸਾਹਿਬ ਆਇਓ, ਜਿਸ ਤਰ੍ਹਾਂ ਇਹ ਖਿੰਡਿਆ ਪਿਆ ਬੂਟਾ, ਆਹ ਵੀ ਵਿਖਾ ਦਿਓ। ਇੱਥੇ ਆਹ ਜਿਹੜੇ ਪੱਤੇ ਜਾ ਰਹੇ ਆ ਥੱਲੜਲੇ, ਹਾਂ, ਥੱਲੜਲੇ ਪੱਤੇ, ਹਾਂਜੀ, ਇੱਥੇ ਆ ਜਾਓ, ਆਹ ਜਿਹੜੇ ਪੱਤੇ ਕਿੰਗਰੇ ਹੋ ਰਹੇ ਆ। ਇਹ ਸਥਿਤੀ ਬਹੁਤ ਥਾਵਾਂ ਦੇ ਆਲੂਆਂ ਦੇ ਖੇਤਾਂ ਦੇ ਵਿੱਚ ਮੇਰੇ ਜ਼ਿਮੀਂਦਾਰ ਭਰਾ ਨੂੰ, ਮੇਰੇ ਕਿਸਾਨ ਭਰਾ ਨੂੰ ਦੇਖਣ ਨੂੰ ਮਿਲ ਰਹੀ ਹੈ। ਸੋ ਕਿਸਾਨ ਦੋਸਤੋ, ਜਿਸ ਤਰ੍ਹਾਂ ਹੁਣ ਐਸ ਖੇਤ ਨੂੰ ਇੱਕ ਦੋ ਦਿਨ ਦੇ ਵਿੱਚ ਵਿੱਚ ਪਾਣੀ ਵੀ ਲੱਗਣਾ ਹੈ, ਅਸੀਂ ਇੱਥੇ ਸਪਰੇਅ ਕਰਕੇ ਬਲਾਈਟ ਦੀ ਨਾਲ ਕੋਈ ਨਿਊਟ੍ਰੀਸ਼ਨ ਬੇਸ ਇਹਨੂੰ ਸਪਰੇਅ ਵੀ ਕਰਾਂਗੇ ਤੇ ਪਾਣੀ ਵੀ ਲਾਵਾਂਗੇ ਕੱਲ੍ਹ ਜਾਂ ਪਰਸੋਂ। ਯੂਰੀਆ ਪਈ ਜੇ, 3 ਕਿੱਲੇ ਦਾ ਪਲਾਟ ਆ। ਕੈਮਰਾਮੈਨ ਸਾਹਿਬ ਥੋੜ੍ਹਾ ਬਹਿ ਕੇ ਦੂਰ ਤੱਕ ਵਿਖਾ ਲਓ, ਬਹੁਤ ਸੋਹਣਾ ਰੰਗ ਆ ਸਾਰੇ ਖੇਤ ਦਾ। ਯੂਰੀਆ ਪਈ ਆ ਜੀ ਸਿਰਫ ਸੱਤ ਬੋਰੀਆਂ। ਪਹਿਲੀ ਖਾਦ ਦੇ ਨਾਲ ਇਹਨੂੰ 3 ਕਿਲੋ 90% WDG sulphur, ਕੋਸਾਮਿਲ ਗੋਲਡ ਤੇ 4 ਕਿਲੋ ਜ਼ਿੰਦਾ ਜ਼ਿੰਕ, ਉਹ ਦੋਵੇਂ ਵੈਰਾਈਟੀਆਂ ਇੱਕ ਬੋਰੀ ਯੂਰੀਆ ਤੇ ਹਲਕੇ ਪਾਣੀ ਨਾਲ ਕੋਟ ਕਰਕੇ ਪਾ ਕੇ ਫਿਰ ਪਾਣੀ ਲੱਗਾ ਸੀ। ਉਸ ਤੋਂ ਬਾਅਦ ਚ ਇੱਕ ਡੋਜ਼ ਯੂਰੀਆ ਦੀ ਇਹਨੂੰ ਹੋਰ ਆਈ ਆ, ਦੋ ਵਾਰ ਹੀ ਇਹਨੂੰ ਯੂਰੀਆ ਪਈ ਆ ਤੇ ਤਿੰਨਾਂ ਕਿੱਲਿਆਂ ਨੂੰ ਸਿਰਫ ਸੱਤ ਬੋਰੀਆਂ ਯੂਰੀਆ ਦੀਆਂ ਪਈਆਂ। ਦੋ ਸਪਰੇਅ ਹੋਈਆਂ ਜੀ, ਇੱਕ ਦੇ ਵਿੱਚ ਬਾਇਓਲੋਜੀਕਲ ਪ੍ਰੋਡਕਟ ਆਉਂਦਾ ਸਮਰਾਟ ਪਲੱਸ ਤੇ ਮੈਨਕੋਜ਼ੈਬ ਤੇ ਕਾਰਬੋਡਾਜ਼ਮ ਦਾ ਕੰਬੀਨੇਸ਼ਨ ਸਾਫ ਦੇ ਨਾਂ ਤੇ ਜਾਣਿਆ ਜਾਂਦਾ, ਉਹ ਪਿਆ ਹੈ। ਦੂਸਰੀ ਸਪਰੇਅ ਦੇ ਵਿੱਚ ਇੱਕ ਪ੍ਰੀਵੀ ਲਾਈਫ ਸਾਇੰਸ ਦਾ ਪ੍ਰੋਡਕਟ ਆਉਂਦਾ ਵਾ ਕੈਲਸੀ ਬੀ ਤੇ ਨਿਊਟਰੀਫਾਈਟ ਪੋਟਾਸ਼ ਬੇਸ ਪ੍ਰੋਡਕਟ ਹੈ, ਉਹ ਪਾਇਆ। ਹੁਣ ਜਿਹੜਾ ਇਹ ਰੋਗ ਆ ਗਿਆ ਹੈ ਬਲਾਈਟ, ਇਹਨੂੰ ਰੋਕਣ ਲਈ ਜ਼ਿਮੀਂਦਾਰ ਦੇ ਕੋਲ 5-10 ਤਰ੍ਹਾਂ ਦੇ ਹਥਿਆਰ ਹੈਗੇ ਆ, ਜਿਹੜੇ ਉਹ ਮਤਲਬ ਵਰਤ ਕੇ, ਦਵਾਈਆਂ ਹੈਗੀਆਂ ਆ, ਆਪਣੇ ਖੇਤ ਦੇ ਵਿੱਚੋਂ ਬਲਾਈਟ ਦਾ ਖਾਤਮਾ ਕਰ ਸਕਦਾ ਹੈ।
ਉਹਦੇ ਵਿੱਚ ਮੰਨ ਲਓ ਤੁਸੀਂ ਇੱਕ ਕੰਬੀਨੇਸ਼ਨ ਲੈ ਸਕਦੇ ਜੇ ਅਜੋਕਸੀ ਪਲੱਸ M45। ਇਹ ਮਾਰਕੀਟ ਦੇ ਵਿੱਚ ਤੁਹਾਨੂੰ 600 ਗ੍ਰਾਮ ਦੀ ਪੈਕਿੰਗ, 300 ਗ੍ਰਾਮ ਦੀ ਪੈਕਿੰਗ ਦੇ ਵਿੱਚ ਕੰਪਨੀਆਂ ਵੱਲੋਂ ਬਣਿਆ ਵੀ ਮਿਲਦਾ। ਤੁਸੀਂ ਆਪਣੇ ਲੈਵਲ ਤੇ ਵੀ ਅਜੋਕਸੀ ਅਡਾਮਾ ਦਾ mirador ਜਾਂ ਸਿੰਜੈਂਟਾ ਦਾ ਐਮੀ ਸਟਾਰ, ਇੱਕ ਐਮੀ ਸਟਾਰ ਟੌਪ ਹੈ, ਇੱਕ ਐਮੀ ਸਟਾਰ ਹੈ, ਐਮੀ ਸਟਾਰ ਜਾਂ ਅਡਾਮਾ ਦਾ mirador, ਕੋਈ ਦੋਵਾਂ ਚੋਂ ਇੱਕ ਪ੍ਰੋਡਕਟ ਮਿਲਦਾ, ਲੈ ਕੇ 150 ml ਦੀ ਡੋਜ਼ ਰੱਖਣੀ ਤੁਸੀਂ ਅਜੋਕਸੀ ਦੀ ਤੇ ਅੱਧਾ ਕਿਲੋ ਦੀ ਡੋਜ਼ ਰੱਖਣੀ M45 ਦੀ। ਦੋਵਾਂ ਨੂੰ ਅਲੱਗ-ਅਲੱਗ ਘੋਲ ਕੇ ਤੁਸੀਂ 150 ਲੀਟਰ ਪਾਣੀ ਲਾ ਕੇ ਸਪਰੇਅ ਕਰ ਸਕਦੇ ਜੇ। ਇੱਕ ਕੰਬੀਨੇਸ਼ਨ ਤੁਸੀਂ ਆਪਣੇ ਲੈਵਲ ਤੇ ਬਣਾ ਸਕਦੇ ਜੇ। ਇਹ ਬਾਸਫ ਦਾ ਪ੍ਰੋਡਕਟ ਆਉਂਦਾ ਐਕਰੋਬੇਟ, ਅਡਾਮਾ ਦਾ ਪ੍ਰੋਡਕਟ ਆਉਂਦਾ ਓਮੈਨ ਦੇ ਨਾਂ ਤੇ ਡਾਈਮੋਥੇਟ। ਟੈਕਨੀਕਲ ਕੈਮਰਾਮੈਨ ਸਾਹਿਬ ਕੀ ਸੀ? 50% ਟੈਕਨੀਕਲ ਡਾਈਮੋਥੇਟ, ਕੋਈ ਇਹੋ ਜਿਹਾ ਟੈਕਨੀਕਲ ਹੈ ਇਹਦੇ ਵਿੱਚ, ਮੇਰੇ ਪ੍ਰੋਨਾਂਸੀਏਸ਼ਨ 'ਚ ਫਰਕ ਆ ਰਿਹਾ। WPI ਦੀ ਫਾਰਮੂਲੇਸ਼ਨ ਹੈ। 200 ਗ੍ਰਾਮ ਤੁਸੀਂ ਉਹ ਲੈ ਸਕਦੇ ਜੇ ਓਮੈਨ ਅਡਾਮਾ ਦਾ ਜਾਂ ਐਕਰੋਬੇਟ ਬਾਸਫ ਦਾ ਤੇ ਨਾਲ ਅੱਧਾ ਕਿਲੋ M45, ਦੋਵਾਂ ਨੂੰ ਅਲੱਗ-ਅਲੱਗ ਘੋਲ ਕੇ ਤੁਸੀਂ 150 ਲੀਟਰ ਪਾਣੀ ਲਾ ਕੇ ਆਪਣੇ ਡੈਮੇਜ ਖੇਤ ਨੂੰ, ਜਿੱਥੇ ਇਹ ਬਲਾਈਟ ਆ ਗਈ ਆ, ਸਪਰੇਅ ਕਰ ਸਕਦੇ ਜੇ। ਤੀਸਰਾ ਇੱਕ ਮਾਰਕੀਟ ਦੇ ਵਿੱਚ ਕੰਬੀਨੇਸ਼ਨ ਆਉਂਦਾ M45 ਤੇ ਮੈਟਾਲੈਕਸਲ ਦਾ, ਬਾਈ ਨੇਮ ਰੇਡੋਮਿਲ ਗੋਲਡ ਆਉਂਦਾ ਹੈ। ਉਸ ਤੋਂ ਇਲਾਵਾ ਸਾਈਮੇਗਾਨ, ਸਿਸਕੌਨ ਦੇ ਨਾਂ ਤੇ ਦੋ ਪ੍ਰੋਡਕਟ ਅਡਾਮਾ ਦੇ ਆਉਂਦੇ, ਇੱਕ ਦੇ ਵਿੱਚ M45 ਮੈਟਾਲੈਕਸਲ ਹੈ, ਇੱਕ ਦੇ ਵਿੱਚ ਅਲੱਗ ਕੰਬੀਨੇਸ਼ਨ ਹੈ। ਉਹ ਵੀ ਤੁਸੀਂ ਅੱਧਾ ਕਿਲੋ ਦੀ ਡੋਜ਼ ਤੇ ਪਾ ਸਕਦੇ ਜੇ। ਸੇਮ ਟੈਕਨੀਕਲ, ਯਾਨੀ ਕਿ M45 ਤੇ ਮੈਟਾਲੈਕਸਲ ਦਾ ਕੰਬੀਨੇਸ਼ਨ ਤੁਹਾਨੂੰ ਮਾਰਕੀਟ ਦੇ ਵਿੱਚੋਂ 800 ਰੁਪਈਏ ਤੋਂ ਲੈ ਕੇ ਤੇ ਕੋਈ 1200, 1250 ਰੁਪਈਏ ਤੱਕ ਅਲੱਗ-ਅਲੱਗ ਕੰਪਨੀਆਂ ਦਾ ਮਿਲੇਗਾ। ਰੇਡੋਮਿਲ ਗੋਲਡ ਫਿਰ ਮਹਿੰਗੀ ਰਹੇਗੀ। ਜ਼ਰੂਰੀ ਨਹੀਂ ਵੀ ਆਪਾਂ ਬ੍ਰਾਂਡ ਕੋਲੋਂ ਲੁੱਟ ਈ ਖਾਣੀ ਆ। ਸੇਮ ਟੈਕਨੀਕਲ ਚੰਗੀ ਕੰਪਨੀ ਦਾ, ਕੋਈ ਇੰਡੀਅਨ ਬੇਸ ਚੰਗੀ ਕੰਪਨੀ ਦਾ ਆਪਾਂ ਲੈ ਕੇ, ਟਾਟਾ ਮਾਸਟਰ ਵੀ ਆਉਂਦਾ ਹੈ, ਸੇਮ ਟੈਕਨੀਕਲ ਹੀ ਆ ਟਾਟਾ ਰੈਲੀਜ਼ ਦਾ, ਉਹਨੂੰ ਵੀ ਪਾ ਕੇ ਆਪਣੇ ਖੇਤ ਦੇ ਵਿੱਚੋਂ ਬਲਾਈਟ ਦਾ ਖਾਤਮਾ ਕਰ ਸਕਦੇ ਆ। ਸੋ ਕਿਸਾਨ ਦੋਸਤੋ, 38 ਕੁ ਦਿਨ ਦੇ, 37, 38, ਜ਼ਿਮੀਂਦਾਰ ਸਾਹਿਬ, ਇੰਨੇ ਕੁ ਕਿ ਵੱਧ ਆ? ਇੰਨੇ ਕੁ, 37, 38 ਦਿਨ ਦੇ ਆਲੂ ਆ। ਕੋਈ ਬੂਟਾ ਪੁੱਟੀਏ, ਹੈ ਹੀ ਥੱਲੇ ਦਾਣੇ ਵੇਖੇ ਤੁਸੀਂ? ਹੈਂ? ਪੁੱਟ ਦਈਏ ਇੱਕ ਅੱਧਾ? ਮਤਲਬ ਛੋਟੇ ਛੋਟੇ ਟਿਊਮਰ ਥੱਲੇ 35, 36 ਦਿਨ ਦੇ ਆਲੂ ਨੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਦਾਣੇ ਬਣਾਏ ਆ ਇਹਨੇ ਤੇ ਦੋ ਦਾਣੇ ਇਹਦੇ ਆਹ ਨਿਕਲ ਆਏ ਆ। ਕੈਮਰਾਮੈਨ ਸਾਹਿਬ ਵਿਖਾ ਰਹੇ, ਇਹੀ ਹੈ। ਦੋ ਦਾਣੇ ਇਸ ਬੂਟੇ ਥੱਲਿਓਂ ਆਹ ਨਿਕਲੇ ਆ ਤੇ ਕੋਈ 6-7 ਦਾਣੇ ਹੋਰ, ਯਾਨੀ ਕਿ 8, 9, 10 ਦਾਣੇ ਇਹ ਜਿਹੜਾ ਆਲੂ ਆ ਬਣਾ ਜਾਏਗਾ। ਕਲਰ ਬਹੁਤ ਸੋਹਣਾ ਆ ਰਿਹਾ ਕਿਉਂਕਿ ਪਾਣੀ ਜ਼ਿਮੀਂਦਾਰ ਨੇ ਥੱਲੇ ਥੱਲੇ ਰੱਖ ਕੇ ਖੇਤ ਦਾ ਉੱਪਰਲਾ ਹਿੱਸਾ ਹੁਣ ਤੱਕ ਸੁੱਕਾ ਰੱਖਿਆ। ਸੋਹਣੇ ਮਤਲਬ ਸਥਿਤੀ ਦੇ ਵਿੱਚ ਖੇਤ ਹੈਗਾ, ਪਰ ਬਲਾਈਟ ਆ ਗਈ ਹੈ। ਸੋ ਕਿਸਾਨ ਦੋਸਤੋ, ਖੇਤੀ ਨਾਲ ਸੰਬੰਧਿਤ ਤੁਹਾਨੂੰ ਕੋਈ ਵੀ ਸਮੱਸਿਆ ਹੈ, ਤੁਸੀਂ ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰਕੇ ਖੇਤੀਬਾੜੀ ਸੰਬੰਧਿਤ ਯੋਗ ਸਲਾਹਾਂ ਪ੍ਰਾਪਤ ਕਰ ਸਕਦੇ ਜੇ। ਜਿੰਨੀ ਕੁ ਬੁੱਧ ਮੈਨੂੰ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।